ਤੁਸੀਂ ਤਗੜੇ ਹੋ, ਹਿੰਮਤ ਕਰੋ।
ਅਸੀਂ ਅਸੀਂ ਚਾਹੁੰਦੇ ਹਾਂ ਤੁਸੀਂ ਲੋਕ ਸਭਾ ਦਾ ਮੁੱਦਾ,
ਅਸੀਂ ਉਹ ਦੇਖੋ
ਆ ਵੇਖੋ, ਇਹ
ਤੁਸੀਂ ਹੱਥ ਘੜੀਆਂ
ਲੋਕ ਸਭਾ
ਪਿਆਰ ਔਜਲਾ ਸਾਹਿਬ ਤੁਹਾਨੂੰ ਮਿਲਿਆ।
ਲਾਈਆਂ, ਉਹ ਤੁਸੀਂ ਬੜੇ ਖੁਸ਼ ਹੋਏ।
ਉਹਦੇ ਤੋਂ ਉਹਦੇ ਤੋਂ ਕੰਮ ਚੱਲਿਆ ਨਾ ਜੀ।
ਹਾਂ, ਉਹ ਤੋਂ ਹੀ ਚੱਲਿਆ, ਉਹ ਤੋਂ ਤੁਸੀਂ ਹੱਥ ਘੜੀਆਂ ਲਾ ਕੇ।
ਹੁਣ ਵੀ ਅਸੀਂ ਅਸੀਂ ਦੇਖੋ ਤੁਸੀਂ ਸਾਰੇ ਤੁਸੀਂ ਸਾਰੇ
ਔਜਲਾ ਸਾਹਿਬ, ਤੁਹਾਡੇ ਤੇ ਉਮੀਦਾਂ ਨੇ, ਪਰਿਵਾਰ ਤੁਹਾਨੂੰ ਮਿਲ ਰਹੇ ਹਨ।
ਇੱਕ ਕਿੱਲੇ
ਹੌਸਲਾ ਰੱਖੋ।
ਇਹ ਤੁਹਾਡੇ ਤੇ ਉਮੀਦਾਂ
ਜ਼ਮੀਨ ਦਾ ਮਾਲਕ ਸੀ ਐਮਪੀ ਸਾਹਿਬ।
ਕਹੋਗੇ, ਪਰਿਵਾਰ ਨੇ ਕੀ ਦੱਸਿਆ ਹੁਣ ਤੁਹਾਨੂੰ?
ਨੇ, ਪਰਿਵਾਰ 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 ਕੀ ਕਹਿੰਦੇ ਨੇ?
ਹੁਣ ਤਾਂ ਪਰਿਵਾਰ ਵੀ ਮਿਲ ਗਿਆ ਤੁਹਾਨੂੰ।
ਇੱਕ ਮਿੰਟ, ਗੱਲ ਗੱਲ ਆਪਾਂ ਨਾ ਆਪਾਂ ਇੱਕ ਇੱਕ ਕਰਨਾ, ਗੱਲ ਸੁਣ ਲਈ। ਗੱਲ ਤੇ ਉਹੀ ਇੱਕ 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 ਉਹੀ ਕਰਨਾ ਚਾਹੁੰਦੇ ਤੁਸੀਂ।
ਜੀ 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 ਹੂੰ ਹੂੰ
ਦੇਖੋ, ਇੱਕ ਏਕੜ ਜ਼ਮੀਨ ਵੇਚ ਕੇ ਉਹ ਗਿਆ।
ਇਹ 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 ਫਾਦਰ ਸਾਹਿਬ ਨੇ ਲੜਕੇ ਦੇ।
ਹੁਣ ਹੁਣ ਮੈਂ ਮੈਂ ਸਿਰਫ ਬਿੱਟੂ ਜੀ ਨੂੰ ਤੇ ਮਾਨ ਸਾਹਿਬ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇਹਨਾਂ ਪਰਿਵਾਰਾਂ ਦੀ ਵਿਆਖਿਆ ਸੁਣ ਲਓ। ਜੇ ਤੇ ਇਹਨਾਂ ਕੋਲ ਪੈਸੇ ਜ਼ਿਆਦੇ ਆ ਤੇ ਬੇਸ਼ੱਕ ਦੀ ਮਦਦ ਨਾ ਕਰਿਓ।
ਕੋਈ ਨਹੀਂ, ਕੋਈ ਨਹੀਂ, ਇੱਧਰ
ਤੇ ਇੱਕ ਮਿੰਟ ਭਾਈ ਜੀ, ਗੱਲ ਬਿਲਕੁਲ ਮੈਨੂੰ ਪਤਾ, ਤੇ ਜੇ ਇਹਨਾਂ ਦੇ ਮਾਲੀ ਹਾਲਤ ਤੇ ਪਰਿਵਾਰਕ ਹਾਲਤ ਮਾੜੇ ਆ ਤੇ ਤੁਸੀਂ ਦੋਵੇਂ ਸਰਕਾਰਾਂ ਦੇ ਵਿੱਚ ਜੇ, ਸਰਕਾਰਾਂ ਦਾ ਫਰਜ਼ ਬਣਦਾ ਅੱਗੇ ਵੱਧ ਕੇ ਮਦਦ ਕਰਨ।
ਇਧਰ
ਅੱਛਾ ਸਰ, ਇਹਨਾਂ ਦਾ ਇੱਕ ਕਿੱਲਾ ਜ਼ਮੀਨ ਸੀ, ਪੰਜਾਹ ਲੱਖ ਰੁਪਇਆ ਹਰਿਆਣਾ ਦਾ ਏਜੰਟ ਲੈ ਕੇ ਚਲਾ ਗਿਆ, ਹੁਣ ਇਹਨਾਂ ਦੀ ਕੋਈ ਸੁਣਵਾਈ ਹੋਏਗੀ?
ਐਮਪੀ ਸਾਹਿਬ, ਆਹ ਘਰ ਦੇ ਹਾਲਾਤ ਜੇ, ਆਹ ਦੋ ਭੈਣਾਂ
ਦੇਖੋ ਬਿਲਕੁਲ, ਦੇਖੋ ਇਹਦੇ ਹੁਣ ਸਰਕਾਰ, ਫਿਰ ਮੈਂ ਗੱਲ ਉੱਥੇ ਆ ਕੇ ਰੁਕ ਜਾਣੀ ਆਪਣੀ ਵੀ ਸਰਕਾਰ ਚਿੰਤਾ ਕਰੇ, ਸਰਕਾਰ ਉਹਨਾਂ ਨੂੰ ਫੜੇ ਏਜੰਟਾਂ ਨੂੰ।
ਹਾਂਜੀ, ਮੈਂ ਤਾਂ ਤੁਹਾਡੇ ਪਰਿਵਾਰ ਦੇ
ਹੁਣ ਵੇਖੋ ਫੜਨੇ ਕਿਹੜੇ ਆ? ਜਿਹੜੇ ਇੱਥੇ ਲਾਗੇ ਲੱਗ ਬੰਨੇ ਜਿੰਦਰੇ ਲੱਗ ਜਾਣੇ ਆ।
ਉਹ ਕਹਿੰਦੇ ਬਾਰਾਂ ਫੜ ਲਏ ਆ।
ਮੁੱਖ ਬੜਾ ਮੁੱਖ ਮੁੱਖ
ਉਹ ਕ- ਮੇਰਾ ਸਵਾਲ ਹੈ, ਉਹ ਕਹਿੰਦੇ ਬਾਰਾਂ ਫੜ ਲਏ ਆ।
ਬਾਰਾਂ ਬਾਰਾਂ ਉਹੀ ਫੜੇ ਜੇ ਜਿਹੜੇ ਜਿਹੜੇ ਜਿੱਦਾਂ ਸ਼ਰਾਬ, ਜਿੱਦਾਂ ਨਸ਼ਾ ਪੀਣ ਵਾਲੇ ਨੇ ਫੜ ਕੇ ਅੰਦਰ ਦੇ ਦਿੰਦੇ। ਇਹ ਵਿਚਾਰੇ ਲੱਖ ਲੱਖ ਦੋ ਦੋ ਲੱਖ ਦੇ ਚੋਰੀ ਹੈ। ਜਿਹੜੇ ਵੱਡੇ ਏਜੰਟ ਨੇ ਜਾਂ ਦਿੱਲੀ ਬੈਠੇ ਨੇ ਜਾਂ ਉਹ ਬਾਹਰ ਨੇ, ਦੁਬਈ ਬੈਠੇ ਨੇ ਜਾਂ ਬਾਹਰਲੇ ਦੇਸ਼ਾਂ 'ਚ ਨੇ, ਪਰ ਦਿੱਲੀ ਦੇ ਹੈਗੇ ਹੈਗੇ ਉਹਨਾਂ ਦੇ ਸਾਧਨ।
ਉਹ ਕਾਬੂ ਹੀ ਨਹੀਂ ਜੀ।
ਤੇ ਹੁਣ ਹੱਲ ਕੀ ਹੈ ਫਿਰ?
ਔਜਲਾ ਸਾਹਿਬ, ਤੁਸੀਂ ਕਾਰਵਾਈ ਕਰੋਗੇ?
ਬਸ ਗੱਲਾਂ ਹੀ, ਹੱਲ ਗੱਲਾਂ ਹੀ ਆ।
ਔਜਲਾ ਸਾਹਿਬ, ਉਹਨਾਂ ਏਜੰਟਾਂ ਤੇ ਕਾਰਵਾਈ ਕਰੋਗੇ?
ਵੇਖੋ ਗੱਲਾਂ ਨਹੀਂ ਮ- ਸੁਮਿਤ ਜੀ, ਇਹੋ ਇੱਕ ਤਰੀਕਾ ਹੁੰਦਾ ਵਾ, ਉਸ ਤਰੀਕੇ ਦੇ ਨਾਲ ਹੀ ਅਸੀਂ ਲੋਕ ਇਹਨਾਂ ਨਾਲ ਉਸੇ ਤਰੀਕੇ ਨਾਲ ਵਿਚਰ ਸਕਦੇ ਆ। ਜਿਹੜਾ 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 ਹੁਕਮ ਜਾਂ ਜਿਹੜੇ ਤਾਕਤ ਜਾਂ ਜਿਹੜਾ ਪ੍ਰਸ਼ਾਸਨ ਦਾ ਅਧਿਕਾਰ ਮੁੱਖ ਮੰਤਰੀ ਕੋਲ ਹੈ, ਉਹ ਇੱਕ ਮੈਂਬਰ ਪਾਰਲੀਮੈਂਟ ਜਾਂ ਤੁਹਾਡੇ ਸਾਡੇ ਕੋਲ ਨਹੀਂ। ਅਸੀਂ ਦੁਹਾਈ ਪਾ ਸਕਦੇ ਹਾਂ, ਦੁਹਾਈ ਪਾ ਰਹੇ ਹਾਂ। ਮੈਂ ਤਾਂ ਕਹਿ ਰਿਹਾ ਮੁੱਖ ਮੰਤਰੀ ਸਾਹਿਬ, ਇੱਕ ਹਫਤੇ ਦਾ ਵਿਧਾਨ ਸਭਾ ਸੈਸ਼ਨ ਹੀ ਬੁਲਾ ਲਓ ਇਸ ਮੁੱਦੇ ਤੇ। ਇਹ ਬਹੁਤ ਵੱਡਾ ਮੁੱਦਾ ਹੈ, ਛੋਟਾ ਨਹੀਂਗਾ।
ਇਹ ਵਿਧਾਨ ਸਭਾ ਸੈਸ਼ਨ ਤੇ ਚੱਲ ਰਿਹਾ ਜੀ, ਦਿੱਲੀ 'ਚ ਚੱਲ ਰਿਹਾ, ਕੇਜਰੀਵਾਲ ਸਾਹਿਬ ਕਰ ਰਹੇ ਆ।
ਉਹ ਕੇਜਰੀਵਾਲ ਸਾਹਿਬ ਦਿੱਲੀ ਕਰੀ ਜਾਂਦੇ, ਫਿਰ ਦਿੱਲੀ ਇਹ ਵੀ ਚਲੇ ਜਾਣ, ਉੱਥੇ ਬੋਲ ਆਉਣ, ਹੋਰ ਨਹੀਂ ਕੋਈ ਤੇ ਪਤਾ ਲੱਗ ਜੇ।
ਉਹ ਗਏ ਸੀਗੇ ਸਾਰੇ ਐਮਐਲਏ ਗਏ ਸਾਰੇ ਐਮਐਲਏ ਗਏ ਸੀਗੇ ਜੀ।
ਤੁਸੀਂ ਪਰਿਵਾਰਾਂ ਨਾਲ ਖੜੇ ਹੋ ਜੀ?
ਮੈਂ ਪਰਿਵਾਰਾਂ ਨਾਲ ਦੋ ਸੌ ਪਰਸੈਂਟ ਖੜਾ ਜੀ, ਅਸੀਂ ਅੱਗੇ ਵੀ ਆਵਾਜ਼ ਬਣੇ ਆ। ਹੁਣ ਦੇਖੋ ਇਹ ਤੇ ਅੱਜ ਆਏ ਨੇ, ਹੁਣ ਜਹਾਜ਼ ਹੋਰ ਵੀ ਆਉਣੇ ਨੇ, ਹੋ ਸਕਦਾ ਅਗਲੇ ਬੰਨੇ ਸਾਡੇ ਕਿਤੇ ਹੋਰ ਦੇ ਪ੍ਰਦੇਸ਼ ਉਤਰ ਜਾਣਾ, ਕਿਉਂਕਿ ਬਾਰ-ਬਾਰ ਮੰਗਿਆ।
ਅੱਛਾ ਜੀ, ਇਹ ਜਿਹੜਾ ਪ੍ਰੈਸ 'ਚ ਬਿਆ- ਉਹ ਉਹਨੂੰ ਗਾਲਾਂ ਕੱਢ ਦਿੰਦਾ, ਉਹਨੂੰ ਗਾਲਾਂ ਕੱਢ ਦਿੰਦਾ, ਇਹ ਕਿੱਦਾਂ ਚੱਲੇਗੀ ਗੱਡੀ?
ਪਰ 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 ਸਾਡਾ ਇਹ ਆ, ਸਾਡਾ ਇਹ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਪ੍ਰੈਸ ਦੇ ਵਿੱਚ ਵੇਖੋ ਤੁਸੀਂ ਗਾਲਾਂ ਗੋਲਾਂ ਕੱਢਣੀਆਂ ਬੰਦ ਕਰੋ, ਤੁਸੀਂ ਆਪਣਾ ਧਿਆਨ ਦਿਓ ਇਸ ਚੀਜ਼ ਵੱਲ ਕਿ ਇਹਨਾਂ ਬੱਚਿਆਂ ਦਾ ਜਿਹੜੇ ਭਾਵੇਂ ਬਹਿਕਾਵੇ 'ਚ ਚਲੇ ਗਏ ਆ ਕਿਸੇ ਵੀ। ਹੁਣ ਵੇਖੋ ਜਿਹੜਾ ਇੱਕ ਕਿੱਲਾ ਵੇਚ ਕੇ ਗਿਆ, ਉਹਨੇ ਤਾਂ ਆਪਣੀ ਜ਼ਿੰਦਗੀ ਦਾ ਲਾਤਾ ਵੀ ਸ਼ਾਇਦ ਦੋ ਤਿੰਨ ਮਹੀਨੇ ਕੰਮ ਕਰਕੇ ਮੈਂ ਕੁਝ ਬਣਾ ਲਾਂ।
ਔਜਲਾ ਸਾਹਿਬ, ਔਜਲਾ ਸਾਹਿਬ, ਗਿਣ- ਸਵਾਲ ਹੋਏ ਆ। ਔਜਲਾ ਸਾਹਿਬ, ਪਹਿਲਾ ਜਿਹੜਾ ਜਹਾਜ਼ ਆਇਆ ਉਹ ਚ ਤੀਹ ਪੰਜਾਬੀ ਆਏ ਤੇ ਹੁਣ ਸਤਾਹਠ ਆ ਰਹੇ ਨੇ, ਪੰਜਾਬੀਆਂ ਦੀ ਗਿਣਤੀ ਵਧ ਰਹੀ ਹੈ ਜੀ।
ਮੇਰੇ ਵੀਰ ਗੱਲ ਨਹੀਂ ਸਮਝਦਾ, ਅਠਾਰਾਂ ਹਜ਼ਾਰ 'ਚ ਇਹ ਘੱਟ ਕਦੀ ਘਟ ਜਾਣੀ, ਕਦੀ ਵੱਧ ਜਾਣੀ ਆ, ਕਦੀ ਇੱਕ ਅੱਧੀ ਹੋ ਸਕਦੀ। ਸੋ ਇਹ ਚੀਜ਼ ਜਿਹੜੀ ਆ, ਇਹ ਸਾਡੀ ਇਹ ਸਾਡੀ ਸਾਰਿਆਂ ਦੀ, ਇਹ ਇਹਦੇ ਚ ਆਪਾਂ ਨੂੰ ਇਹਦੇ ਨਾਲ ਗਿਣੀਏ, ਵੀ ਆਰ ਇੰਡੀਅਨ, ਇਹ ਸਾਡੇ ਨਾਗਰਿਕ ਨੇ।
ਐਮਪੀ ਸਾਹਿਬ।
ਜੇ ਗੁਜਰਾਤ ਵਾਲੇ ਮੈਂ ਕਹਿੰਦਾ ਉਹ ਵੀ ਸਾਡੇ ਨੇ, ਜੇ ਯੂਪੀ ਦੇ ਉਹ ਵੀ ਸਾਡੇ ਨੇ, ਹਰਿਆਣੇ ਦੇ ਵੀ ਸਾਡੇ ਨੇ। ਸਾਨੂੰ ਇਹ ਚਿੰਤਾ ਸਾਰੀਆਂ ਸਰਕਾਰਾਂ ਤੋਂ ਆ।
ਉਹ ਕਹਿੰਦੇ ਆਪਾਂ ਰੋਟੀ ਰੋਟੀ ਖਵਾ ਕੇ ਇਹਨਾਂ ਨੂੰ ਭੇਜਾਂਗੇ।
ਮੈਂ ਬਿਲਕੁਲ ਮਾੜੀ ਗੱਲ
ਇਹ ਐਮਪੀ ਕਹਿ ਕੇ ਗਏ ਆ ਜੀ।
ਉਹ ਕਹਿੰਦੇ ਰੋਟੀ ਰੋਟੀ ਖਵਾ ਕੇ ਭੇਜਾਂਗੇ, ਮਾਨ ਸਤਿਕਾਰ ਪੂਰਾ ਹੋਏਗਾ।
ਇਹ ਰੋਟੀ ਇੰਨੇ ਇੰਨਾ ਕੁ ਇੰਨਾ ਕੁ ਉਹਨਾਂ ਦੇ ਪਰਿਵਾਰ ਜੋਗੇ ਹੈਗੇ ਆ, ਉਹ ਰੋਟੀ ਖਵਾ ਵੀ ਦੇਣਗੇ ਤੇ ਰੋਟੀਆਂ ਗਾਂਹ ਵੀ ਖਵਾਉਣਗੇ, ਪਰ ਸਰਕਾਰ ਜਿਹੜੀ ਹੈ, ਸਰਕਾਰ ਉਹਨਾਂ ਦੇ ਮੁੜ ਵਸੇਬੇ ਵੱਲ ਧਿਆਨ ਦੇਵੇ।
ਥੋੜਾ ਮੂੰਹ ਇੱਧਰ ਘੁੰਮਣਾ ਸਰ ਥੋੜਾ ਜਿਹਾ।
ਇਹ ਪ੍ਰਵਾਸ ਕਿਉਂ ਹੋਣ ਡਿਆ, ਇਹਦੀ ਚਿੰਤਾ ਕਰੇ। ਇੱਥੇ ਜਿਹੜੀ ਜਿਹੜੀ ਜਿਹੜੇ ਇਸ ਵੇਲੇ ਕੱਲਾ ਕੱਲਾ ਬੱਚਾ ਜਿਹਦਾ ਨਾ ਜੀ, ਉਹ ਤੇ ਕਹਿੰਦਾ ਕਿਸ ਤਰ੍ਹਾਂ ਰਾਤੋਂ ਦਿਨ ਨਾਲ ਜਿਹੜੇ ਮੈਨੂੰ ਬਾਹਰ ਭੇਜਦਾ, ਕਿਉਂਕਿ ਡਰੱਗ, ਨਸ਼ੇ,
ਸੀਐਮ ਸਾਹਿਬ ਇੱਧਰ ਕਰਨਾ, ਐਮਪੀ ਸਾਹਿਬ ਇੱਧਰ ਇੱਧਰ ਮੂੰਹ ਕਰਨਾ।
ਐਮਪੀ ਸਾਹਿਬ, ਇੱਕ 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 ਉਹ ਪੋਸਟਰ ਲੱਗਿਆ, ਇੰਨੀਆਂ ਨੌਕਰੀਆਂ,
ਸਭ ਚੀਜ਼, ਗੁੰਡਾਗਰਦੀ ਐਡੀ ਜ਼ਿਆਦੀ ਆ।
ਇੱਥੇ ਤੇ
ਤੁਸੀਂ ਦੇਖੋ, ਉਹ
ਇੰਨੇ ਸਕੂਲ, ਇੱਕ ਸੌ ਅਠਾਰਾਂ ਸਕੂਲ
ਨੌਕਰੀਆਂ ਇੱਥੇ ਆ ਕੇ
ਉਹ ਉਹ ਇਸ਼ਤਿਹਾਰ
ਨਵੇਂ ਖੋਲਿਆ ਜੀ।
ਇੱਥੇ
ਮੇਰੇ ਤੋਂ ਤੁਹਾਨੂੰ
ਲੱਗਿਆ ਉਹ।
ਤੇ ਇੱਧਰ
ਆਓ
ਬੇਨਤੀ ਆ,
ਮੇਰੀ ਬੇਨਤੀ
ਆਓ ਨਾਲ ਆਓ।
ਨਹੀਂ ਨਹੀਂ, ਓਕੇ ਛੱਡੋ।
ਨਹੀਂ
ਹੈ, ਇੱਕ ਮਿੰਟ
ਮੈਂ
ਨਹੀਂ, ਉੱਥੇ
ਐਮਪੀ ਸਾਹਿਬ ਇੱਥੇ ਆ ਕੇ ਆਉਣ ਲੱਗਦਾ ਹੈ।
ਨੌਕਰੀਆਂ ਦੇ ਪੋਸਟਰ ਲੱਗੇ ਜੀ,
ਮੇਰੀ ਮੇਰੀ ਇੱਕੋ ਹੀ ਬੇਨਤੀ ਆ, ਦੇਖੋ ਦੇਖੋ ਮੈਂ ਮੈਂ ਦੇਖੋ ਤੁਹਾਨੂੰ ਕਹੂੰਗਾ,
ਐਮਪੀ ਸਾਹਿਬ ਇੱਥੇ ਆ ਕੇ ਲੱਗਦਾ ਜੰਨਤ ਮਿਲ ਗਈ ਹੈ, ਨੌਕਰੀਆਂ ਵੀ ਮਿਲ ਗਈਆਂ, ਲੋਕੀ ਵੀ ਫੜੇ ਗਏ, ਜਿਹੜੇ ਭ੍ਰਿਸ਼ਟਾਚਾਰੀ ਸਾਰੇ ਫੜੇ ਗਏ, ਬੋਰਡ ਲੱਗੇ ਆ।
ਉਹ ਨੌਕਰੀ ਉਹ ਸਾਹਮਣੇ ਲੱਗਿਆ ਹੋਇਆ ਜੀ।
ਦੇਖੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹਦਾ ਜਵਾਬ ਲੋਕਾਂ ਨੇ ਸਾਰੀਆਂ ਇਲੈਕਸ਼ਨਾਂ 'ਚ ਦੇ ਦਿੱਤਾ ਹੈ, ਇਹਨਾਂ ਨੂੰ ਅਗਾਂਹ ਵੀ ਇਹਨਾਂ ਨੂੰ ਮਿਲ ਜਾਣਾ ਹੈ।
ਇੱਕ ਸੌ ਅਠਾਰਾਂ ਸਕੂਲ ਨਵੇਂ।
ਇਹਦਾ ਇਹਦਾ ਜਵਾਬ ਲੋਕਾਂ ਕੋਲ ਆ, ਹੁਣ ਇਹ ਇਹਨਾਂ ਨੂੰ ਇਲੈਕਸ਼ਨਾਂ 'ਚ ਦੇਣਗੇ ਸਾਰਾ।
ਅੱਛਾ, ਤੁਹਾਡੀ ਦੋਨੋਂ ਰਾਜਨੀਤਿਕ ਪਾਰਟੀਆਂ ਨੂੰ ਕੀ ਸਲਾਹ ਹੈ? ਕਿਉਂਕਿ ਇਸ
ਮੇਰੀ ਸਲਾਹ ਦੇਖੋ ਮੇਰੇ ਵੀਰ, ਮੈਂ ਦੇ ਚੁੱਕਾ ਸੁਮਿਤ, ਹੁਣ ਬਾਰ-ਬਾਰ ਇੱਕੋ ਗੱਲ ਨਹੀਂ ਕਰਨੀ। ਆਪਾਂ ਦੇ ਚੁੱਕੇ ਹਾਂ ਵੀ ਦੋਵੇਂ ਇਹਦੇ ਜ਼ਿੰਮੇਵਾਰ ਨੇ, ਦੋਵੇਂ ਅੰਕੜੇ ਵੀ ਪੇਸ਼ ਕਰਨ, ਬੇਰੁਜ਼ਗਾਰੀ ਨਾਲ ਕਿੱਦਾਂ ਨਜਿੱਠਣਾ ਆ, ਡਰੱਗ ਨਾਲ ਕਿੱਦਾਂ ਨਜਿੱਠਣਾ, ਤਾਂ ਕਿ ਇਹਨਾਂ ਮੁੰਡਿਆਂ ਦੇ ਇਹਨਾਂ ਨੂੰ ਇੱਕ ਮਾਹੌਲ ਮਿਲੇ। ਇਹਨਾਂ ਨੂੰ ਪੁੱਛ ਲਓ ਪਿੰਡਾਂ ਵਾਲਿਆਂ ਨੂੰ ਵੀ ਰਾਤ ਕੋ ਬਾਹਰ ਨਿਕਲਣ ਦਾ ਹੱਜ ਹੈਗਾ, ਪੁੱਛੋ ਇਹਨਾਂ ਨੂੰ ਸਾਰੇ ਪਰੇ ਕਰਕੇ ਗੱਲ ਕਰਕੇ।
ਉਹ ਸਭ ਇਹ ਲੱਗਦਾ ਕਿ ਸਿਆਸਤ ਨਹੀਂ ਹੋਣੀ ਚਾਹੀਦੀ, ਪਰਿਵਾਰਾਂ ਨਾਲ ਖੜਨਾ ਚਾਹੀਦਾ ਜੀ।
ਬਿਲਕੁਲ ਸਾਰਿਆਂ ਨੂੰ ਕਰਨਾ ਚਾਹੀਦਾ।